Birdevinder Singh Balla ਨੌਜਵਾਨ ਆਗੂ ਦਾਅਵੇਦਾਰੀ ਪੇਸ਼ ਕਰ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰਾਂ ਦੇ ਵਿੱਚ, ਜੋ ਕਿ ਦਸ ਮੈਂਬਰ ਚੁਣੇ ਜਾਣੇ ਹਨ ਜ਼ਿਲ੍ਹਾ ਰੋਪੜ ਤੋਂ, ਤੇ ਚੌਦਾਂ ਦਸੰਬਰ ਨੂੰ ਹੋਣ ਜਾ ਰਹੀ ਹੈ ਚੋਣ, VOTING ਹੋਣ ਜਾ ਰਹੀ ਹੈ। ਤੇ ਅੱਜ ਗੱਲ ਕਰਾਂਗੇ Birdavinder Singh Balla ਜੀ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਭ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ ਤੁਹਾਡੇ ਬਾਰੇ, ਕਿ ਬਹੁਤ ਘੱਟ ਲੋਕ ਜਾਣਦੇ ਆ, ਤੁਹਾਡਾ ਜਿਹੜਾ ਐਜੂਕੇਸ਼ਨਲ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ, ਹੁਣ ਤੱਕ ਤੁਸੀਂ ਕੀ ਕੀਤਾ ਹੈ ਲਾਈਫ ਦੇ ਵਿੱਚ, ਇਹ ਸ਼ਾਰਟ ਦੇ ਵਿੱਚ ਤੇ ਥੋੜਾ ਜਿਹਾ ਤੇਜ਼ ਸਾਨੂੰ ਤੇ ਦਰਸ਼ਕਾਂ ਨੂੰ ਦੱਸੋ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪਿੰਡ ਜਿਹੜਾ ਹੈਗਾ ਚਮਕੌਰ ਸਾਹਿਬ ਹਲਕੇ ਦੇ ਵਿੱਚ ਛੋਟਾ ਜਿਹਾ ਪਿੰਡ ਆ ਬੱਲਾ ਕਲਾਂ, ਜਿੱਥੋਂ ਮੈਂ ਬਿਲੋਂਗ ਕਰਦਾ। ਤੇ ਮੇਰੀ ਜਿਹੜੀ ਕੁਆਲੀਫਿਕੇਸ਼ਨ ਹੈ, ਮੈਂ ਬੈਚਲਰ ਆਫ ਇੰਜੀਨੀਅਰਿੰਗ ਜਿਹੜੀ ਮਕੈਨੀਕਲ ਦੇ ਵਿੱਚ ਕੀਤੀ ਹੈ ਫਤਿਹਗੜ੍ਹ ਸਾਹਿਬ ਤੋਂ, ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਤੋਂ। ਉਸ ਤੋਂ ਬਾਅਦ ਮੈਂ ਮਾਸਟਰ ਡਿਗਰੀ ਜਿਹੜੀ ਮਾਸਟਰ ਆਫ ਇੰਜੀਨੀਅਰਿੰਗ ਹੈ, ਰਾਇਲ ਮੈਲਬਰਨ ਯੂਨੀਵਰਸਿਟੀ ਆਸਟ੍ਰੇਲੀਆ ਤੋਂ ਕੀਤੀ ਹੈ। ਉਹ ਮੈਂ ਕੀਤੀ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ। ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਲਗਭਗ ਦਸ ਸਾਲ ਦਾ ਸਮਾਂ ਜਿਹੜਾ ਜਿਸ ਕਾਲਜ ਦੇ ਵਿੱਚ ਮੈਂ ਬੀਟੈਕ ਕੀਤੀ ਸੀਗੀ, ਉਸੇ ਕਾਲਜ ਦੇ ਵਿੱਚ ਮੈਂ as a assistant professor in mechanical engineering ਜਿਹੜਾ ਉੱਥੇ ਜਿਹੜੀ ਹੈ ਸੇਵਾ ਕੀਤੀ ਹੈ। ਤੇ ਦਸ ਸਾਲ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਫਤਿਹਗੜ੍ਹ ਸਾਹਿਬ, ਤੇ ਦਸ ਸਾਲ ਮੈਂ ਉੱਥੇ ਪੜ੍ਹਾਇਆ।
ਕਿਹੜਾ ਕਾਲਜ ਹੈ? ਕਾਲਜ ਦਾ ਆਪਣਾ ਫਤਿਹਗੜ੍ਹ ਸਾਹਿਬ। ਕਿਆ
ਸੋ ਮੇਰੇ ਕੋਲ ਇੰਡੀਆ ਦਾ ਵੀ ਜਿਹੜਾ ਪੜ੍ਹਾਈ ਦਾ ਤਜਰਬਾ ਅਤੇ ਓਵਰਆਲ ਇੰਟਰਨੈਸ਼ਨਲ ਐਕਸਪੋਜ਼ਰ ਵੀ ਜਿਹੜਾ ਪੜ੍ਹਾਈ ਦਾ ਹੈਗਾ, ਅਤੇ ਵੱਖ-ਵੱਖ ਜਿਹੜਾ ਆਪਾਂ ਕਹਿ ਸਕਦੇ ਸਬਜੈਕਟਸ ਦੇ ਵਿੱਚ ਮੇਰੀ ਐਕਸਪਰਟਾਈਜ਼ ਹੈ।
ਦੋ ਟੀਚਰ ਇਕੱਠੇ ਹੋ ਗਏ। ਚਲੋ ਹੁਣ ਗੱਲ ਕਰੀਏ, ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਹੋ ਤੇ ਤੁਸੀਂ ਕਿਹੜਾ ਵਿਜ਼ਨ ਲੈ ਕੇ ਚੱਲ ਰਹੇ ਹੋ?
ਜੀ ਜੀ।
ਤੁਹਾਡਾ ਵਿਜ਼ਨ ਕੀ ਹੈ ਜਿੱਤਣ ਤੋਂ ਬਾਅਦ ਜੇ ਤੁਹਾਨੂੰ?
ਦੇਖੋ ਦੇਖੋ ਪੋਲਿਟਿਕਸ ਦੇ ਵਿੱਚ ਮੇਰਾ ਕੋਈ, ਮੈਂ ਕਹਿ ਸਕਦਾ ਵੀ ਕੋਈ ਬੈਕਗਰਾਉਂਡ ਨਹੀਂ, ਫੈਮਿਲੀ ਬੈਕਗਰਾਉਂਡ ਨਹੀਂ ਕੋਈ। ਮੈਂ ਪੋਲਿਟਿਕਸ ਪਹਿਲਾਂ ਨਾ ਕਦੇ ਪੰਚੀ ਨਾ ਸਰਪੰਚੀ। ਸੋ ਮੇਰਾ ਵੀ ਇੱਕ ਇਹੀ ਵਿਜ਼ਨ ਸੀਗਾ ਵੀ ਜਾਂ ਤਾਂ ਮਾੜੇ ਲੀਡਰਾਂ ਦੇ ਪਿੱਛੇ ਲੱਗ ਜਾਓ, ਜੋ ਉਹ ਕੰਮ ਕਰ ਰਿਹਾ ਉਹਨੂੰ ਨਕਾਰੋ, ਜਾਂ ਆਪ ਮੂਹਰੇ ਹੋ ਕੇ ਆਪਣੇ ਹਲਕੇ ਦੇ ਵਿਕਾਸ 'ਤੇ ਕੰਮ ਕਰੀਏ, ਆਪਣੇ ਨੌਜਵਾਨੀ ਲਈ, ਆਪਣੇ ਯੂਥ ਲਈ ਕੰਮ ਕਰੀਏ।
ਹੂੰ ਠੀਕ ਹੈ, ਮੂਹਰੇ ਹੋ ਕੇ ਕੰਮ। ਠੀਕ ਹੈ ਜੀ।
ਸੋ ਉਸ ਵਿਜ਼ਨ ਦੇ ਨਾਲ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦੇ ਸਾਧਨ ਪੈਦਾ ਕਰਨੇ, ਆਪਣੇ ਹਲਕੇ ਦੀ ਡਿਵੈਲਪਮੈਂਟ ਵਾਸਤੇ, ਚਾਹੇ ਉਹ ਰੋਡ ਇਨਫਰਾਸਟਰਕਚਰ ਦੀ ਗੱਲ ਹੋਵੇ, ਚਾਹੇ ਉਹ ਵਧੀਆ ਐਜੂਕੇਸ਼ਨ ਫੈਸਿਲਿਟੀਜ਼ ਹੋਣ, ਚਾਹੇ ਉਹ ਵਧੀਆ ਹੈਲਥ ਫੈਸਿਲਿਟੀਜ਼ ਹੋਣ, ਉਹਨਾਂ ਦੇ ਵਿੱਚ ਆਪਾਂ ਆਪਣਾ ਜਿਹੜਾ ਬਣਦਾ ਯੋਗਦਾਨ ਪਾਈਏ।
ਸੋ ਇੱਥੇ ਮੈਂ ਇੱਕ ਗੱਲ ਦੱਸਣੀ ਚਾਹੂੰਗਾ, ਇੱਕ ਵਾਰ ਇੱਕ ਦਿਨ ਮੈਂ ਫੋਨ ਕੀਤਾ ਵੀਰਦਵਿੰਦਰ ਨੂੰ, ਮੈਂ ਰੋਪੜ ਜਾ ਰਿਹਾ ਸੀ, ਮੈਂ ਵੀਰਦਵਿੰਦਰ ਨੂੰ ਯਾਦ ਹੈ, ਮੈਂ ਰੋਡ ਦਾ ਕਰੋ ਕੁਛ, ਉਹ ਜਿਹੜੀ ਹੁਣ ਰੋਪੜ ਵਾਲੀ ਰੋਡ ਹੈ, ਸ਼ਾਇਦ ਮੇਰੇ ਕੋਲ ਅੱਜ ਵੀ ਉਹ ਰਿਕਾਰਡਿੰਗ ਪਈ ਹੋਊਗੀ।
ਜੀ ਹਾਂਜੀ ਜੀ।
ਮੈਂ ਚਲ ਮੈਂ ਉਸ ਤਰੀਕੇ ਨਾਲ ਸੁਭਾਅ 'ਚ ਗੱਲ ਕਰੀਏ, ਕਹਿੰਦੇ ਬਸ ਤੁਸੀਂ ਵੇਟ ਕਰੋ ਮਾਸਟਰ ਜੀ, ਥੋੜੇ ਦਿਨ ਠਹਿਰੋ।
ਤੇ ਹੋ ਹੋ ਵੀ ਗਈ ਹੈ। ਦੇਖੋ ਤੁਸੀਂ, ਅੱਜ ਅਸੀਂ ਗਏ ਸੀਗੇ ਤਾਂ ਬਹੁਤ ਵਧੀਆ ਕੰਮ ਜਿਹੜਾ ਰੋਡ ਦਾ ਉਹ ਵੀ ਹੋ।
ਸੋ ਸੋ ਗੱਲਾਂ 'ਚੋਂ ਗੱਲ ਕਈ ਵਾਰ ਨਿਕਲ ਕੇ ਸਾਹਮਣੇ ਆ ਜਾਂਦੀ ਹੈ।
ਜੀ
ਤੇ ਇੱਕ ਹੋਰ, ਆਮ ਬੰਦਿਆਂ ਨੂੰ ਬਹੁਤਿਆਂ ਨੂੰ ਜ਼ਿਆਦਾ ਨਹੀਂ ਜਾਣਕਾਰੀ ਹੁੰਦੀ ਵੀ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋ ਰਹੀ ਹੈ, ਦਸ ਮੈਂਬਰ ਚੁਣੇ ਜਾਣਗੇ, ਫਿਰ ਚੇਅਰਮੈਨ ਚੁਣਿਆ ਜਾਵੇਗਾ, ਤੇ ਇਹ ਬਾਡੀ ਕਿੱਦਾਂ ਕੰਮ ਕਰਦੀ ਹੈ, ਜਾਂ ਇੱਕ ਛੋਟੀ ਜਿਹੀ, ਬਹੁਤਾ ਡਿਟੇਲ 'ਚ ਨਾ ਜਾ ਕੇ ਵੀ ਇੱਕ ਛੋਟੀ ਜਿਹੀ ਤੁਸੀਂ ਇਹਨੂੰ ਲਾਈਟ ਇਹਤੇ ਦੇ ਦਿਓ ਵੀ ਕਿੱਦਾਂ ਕਿੱਦਾਂ ਇੱਕ ਮੋਟੇ ਮੋਟੇ ਜਿਹੇ ਕੰਮ।
ਜੀ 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 ਦੇਖੋ, ਜਿਵੇਂ ਪਿੰਡ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਜਿਹੜੀ ਹੁੰਦੀ ਹੈ ਵੀ ਕੰਮ ਕਰਾਉਣ ਦੀ ਵੀ ਪੰਚਾਇਤ ਹੁੰਦੀ ਹੈ। ਸਭ ਤੋਂ ਜਿਹੜਾ ਛੋਟਾ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਆਪਣੀ ਆਪਣੀ ਲੋਕਤੰਤਰ ਦੀ ਕੜੀ ਹੈ, ਪੰਚਾਇਤੀ ਰਾਜ ਹੈ, ਲੋਕਲ ਹੈਗੀ ਆ।
ਹੂੰ ਹੂੰ ਲੋਕਲ ਬਾਡੀ, ਬਿਲਕੁਲ
ਅਤੇ ਇਸੇ ਤਰ੍ਹਾਂ ਜਿਹੜਾ ਜ਼ਿਲ੍ਹੇ ਲੈਵਲ 'ਤੇ ਜਿਹੜਾ ਪੰਚਾਇਤ ਸਮਿਤੀ ਦੇ ਨਾਲ ਜਿਹੜਾ ਪੰਚਾਇਤਾਂ ਦੇ ਨਾਲ ਤਾਲਮੇਲ ਕਰਕੇ ਅਤੇ ਪੇਂਡੂ ਹਲਕਿਆਂ ਦੇ ਵਿਕਾਸ ਦੇ ਲਈ ਜਿਹੜਾ ਜ਼ਿਲ੍ਹਾ ਲੋਕਲ ਰਾਜ ਪੰਚਾਇਤੀ ਰਾਜ ਐਕਟ ਦੇ ਵਿੱਚ ਹੈ ਡੀਸੈਂਟਰਲ ਪਾਵਰ।
ਇੱਕ ਲੋਕਲ ਰਾਜ ਬਣਾਉਣਾ, ਡੀਸੈਂਟਰਲਾਈਜੇਸ਼ਨ ਆਫ ਪਾਵਰ ਕਰਕੇ।
ਅਤੇ ਇਹਦੇ 'ਚ ਵੱਖ ਵੱਖ ਕਮੇਟੀਜ਼ ਹੁੰਦੀਆਂ, ਜਿਵੇਂ ਚੇਅਰਮੈਨ, ਵਾਈਸ ਚੇਅਰਮੈਨ, ਉਹਦੇ ਅੰਡਰ ਸਬ ਕਮੇਟੀਜ਼ ਬਹੁਤ ਜਿਹੜੀਆਂ ਬਣਾਈਆਂ ਜਾਂਦੀਆਂ, ਜਿਹਦਾ ਵੱਖ ਵੱਖ ਕੋਈ ਹੈਲਥ ਦੇ ਉੱਤੇ ਕੰਮ ਕਰਦੀ ਹੈ, ਹੈਲਥ ਐਂਡ ਐਜੂਕੇਸ਼ਨ ਦੇ ਉੱਤੇ ਸਬ ਕਮੇਟੀਜ਼ ਹੁੰਦੀਆਂ, ਕੋਈ ਫਾਈਨਾਂਸ ਐਂਡ ਆਡੀਟਿੰਗ ਵੀ ਕਿੰਨਾ ਆਪਾਂ ਨੂੰ ਫਾਈਨਾਂਸ ਦੀ ਪਿੰਡਾਂ 'ਚ ਲੋੜ ਹੈ, ਡਿਵੈਲਪਮੈਂਟ ਦੀ ਕਿੱਥੇ ਕਿੱਥੇ ਲੋੜ ਹੈ, ਸੋ ਅਲ ਨਵੀਂ ਲੋੜ ਪੈਦਾ ਹੋਣੀ ਹੈ।
ਹੂੰ ਬਿਲਕੁਲ ਜੀ ਬਿਲਕੁਲ। ਹੂੰ ਕਿੱਥੇ ਕਿੱਥੇ ਲੋੜ ਹੈ, ਕਿਹੜੀ ਨਵੀਂ ਲੋੜ ਪੈਦਾ ਹੋ ਰਹੀ ਹੈ
ਸੋ ਸੜਕਾਂ ਦਾ ਇਨਫਰਾਸਟਰਕਚਰ ਦੀ ਜਿਹੜੇ ਫੰਡ
ਤੇ ਕਿੰਨੀ ਕੁ ਲੋੜ ਆ ਪਿੰਡਾਂ ਨੂੰ ਅੱਜ ਨਵੇਂ ਇਨਫਰਾਸਟ੍ਰਕਚਰ ਦੀ ਤੁਹਾਡੇ ਹਿਸਾਬ ਨਾਲ? ਮਤਲਬ ਕਿੱਦਾਂ ਦਾ ਇਨਫਰਾਸਟ੍ਰਕਚਰ ਲੋੜ ਹੈ ਪਿੰਡਾਂ ਦੇ ਵਿੱਚ, ਜਿਹੜੇ ਮੁੰਡੇ ਕੰਮ ਕਰਨਾ ਚਾਹੁੰਦੇ ਅੱਗੇ ਆ ਕੇ, ਖੇਤੀਬਾੜੀ ਦੇ ਕੰਮ ਹੈ, ਫਸਲਬਾੜੀ ਦੇ ਵਿੱਚ, ਜਿਹੜਾ ਤੁਹਾਡਾ ਇੱਕ ਆਉਣ ਵਾਲੇ ਸਮੇਂ 'ਚ ਵਿਜ਼ਨ ਦੇਖਣ ਨੂੰ ਮਿਲੂਗਾ, ਕਿਉਂਕਿ ਹੁਣ ਤੁਸੀਂ ਬਹੁਤ ਜ਼ਿਆਦਾ ਐਕਟਿਵ ਹੋ ਅੱਜ ਦੇ ਟਾਈਮ ਦੇ ਵਿੱਚ।
ਦੇਖੋ ਜੀ। ਸੋ ਦੇਖੋ, ਜੇ ਆਪਾਂ ਗੱਲ ਕਰੀਏ ਸਿਰਫ ਜ਼ਿਲ੍ਹਾ ਪ੍ਰੀਸ਼ਦ ਦੀ, ਉਹਦੇ ਵਿੱਚ ਤਾਂ ਆਪਾਂ ਪਿੰਡਾਂ ਦੇ ਵਿਕਾਸ ਦੀ ਗੱਲ ਆਪਾਂ ਕਰ ਸਕਦੇ ਹਾਂ, ਜਿੱਥੇ ਆਪਾਂ ਨੂੰ ਪਾਰਟੀਕੂਲਰ ਇਨਫਰਾਸਟਰਕਚਰ ਡਿਵੈਲਪਮੈਂਟ ਹੋ ਗਿਆ ਜਾਂ ਪਾਲਿਸੀ ਮੇਕਿੰਗ ਦੇ ਵਿੱਚ ਹੋ ਗਿਆ।
ਬਿਲਕੁਲ ਜੀ ਬਿਲਕੁਲ। ਹੂੰ ਹੂੰ ਹੂੰ
ਬਟ ਜੇ ਆਪਾਂ ਕਹਿ ਲਈਏ ਯੂਥ ਨੂੰ ਕਿਵੇਂ ਆਪਾਂ ਅੱਗੇ ਲਿਜਾ ਸਕਦੇ ਹਾਂ, ਯੂਥ ਨੂੰ ਤਾਂ ਆਪਾਂ ਉਹਨਾਂ ਨੂੰ ਜਿਵੇਂ ਖੇਤੀਬਾੜੀ ਦੇ ਨਾਲ ਜੁੜੇ ਹੋਏ ਪੇਂਡੂ ਖੇਤਰ ਦੇ ਵਿੱਚ ਜ਼ਿਆਦਾ ਆਪਾਂ ਜਿਹੜੇ ਜਿੰਨੇ ਵੀ ਜੁੜੇ ਜ਼ਮੀਨ ਨਾਲ ਜੁੜੇ ਹੋਏ, ਜ਼ਮੀਨ ਨਾਲ ਜੁੜਨਾ ਪੈਣਾ, ਕਿਉਂਕਿ ਤੁਸੀਂ ਦੇਖਿਆ ਪਿਛਲੀਆਂ ਸਰਕਾਰਾਂ ਦੇ ਟਾਈਮ ਜਿਹੜਾ ਯੂਥ ਹੈ ਉਹ ਭਟਕ ਗਿਆ ਸੀ ਵੀ ਦੇਖਾ ਦੇਖੀ ਆਇਲਟਸ ਸੈਂਟਰ ਜਿੰਨੇ ਵੀ ਖੁੱਲ੍ਹ ਰਹੇ ਸੀ ਆਪਣੇ ਪੰਜਾਬ ਦੇ ਵਿੱਚ, ਸੋ ਸਾਰੇ ਬੱਚੇ ਇੱਕ ਦੂਜੇ ਦੇਖਾ ਦੇਖੀ ਪੇਰੈਂਟਸ ਬਾਹਰ ਭੇਜਣ ਲੱਗ ਗਏ ਸੀਗੇ।
ਜ਼ਮੀਨ ਨਾਲ ਜੋੜਨਾ ਪੈਣਾ, ਜੋੜਨਾ ਪੈਣਾ। ਹੂੰ ਹੂੰ ਅਸੀਂ ਵੀ ਖੋਲ੍ਹਿਆ ਸੀ। ਹਾਂ ਬਿਲਕੁਲ ਜੀ ਬਿਲਕੁਲ।
ਸੋ ਸਾਡਾ ਇੰਨਾ ਜ਼ਿਆਦਾ ਬ੍ਰੇਨ ਡਰੇਨ ਹੋ ਗਿਆ ਵੀ ਜਿਹੜੇ ਬੱਚੇ ਇੱਥੇ ਰਹਿ ਕੇ ਵਧੀਆ ਕੰਮ ਵੀ ਕਰ ਸਕਦੇ ਸੀਗੇ, ਉਹਦੇ 'ਚ ਪੇਰੈਂਟਸ ਦਾ ਵੀ ਕੁਛ ਕਸੂਰ ਸੀਗਾ, ਕਿਉਂਕਿ ਆਪਾਂ ਪੇਰੈਂਟਸ ਦੇਖਦੇ ਆ ਵੀ ਬੱਚਿਆਂ ਨੂੰ ਆਪਾਂ ਕਹਿ ਦੇਖਦੇ ਵੀ ਕਈ ਵਾਰ ਆਪਣੇ ਕਿੱਤੇ ਨੂੰ ਜਿਹੜਾ ਨੈਗੇਟਿਵ ਅਪਰੋਚ ਹੁੰਦੇ ਵੀ ਖੇਤੀ 'ਚੋਂ ਕੁਛ ਨਹੀਂ ਬਚਦਾ।
ਨਹੀਂ ਹੂੰ ਹੂੰ ਦੇਖੋ, ਸਮਾਂ ਹੀ ਉਦਾਂ ਦਾ ਸੀਗਾ, ਤੁਸੀਂ ਵੀ ਬਾਹਰ ਜਾ ਕੇ ਪੜ੍ਹ ਕੇ ਆਏ ਕਿਸੇ ਵੇਲੇ।
ਹਾਂ, ਸੋ ਜੀ ਜੀ ਜੀ
ਸੋ ਅੱਜ ਦੇ ਸਮੇਂ ਦੀ ਲੋੜ ਹੈ ਕਿ ਉਹਨਾਂ ਨੂੰ ਵਾਪਸ ਲੈ ਕੇ ਆਉਣਾ, ਜ਼ਮੀਨ ਨਾਲ ਜੋੜਨਾ, ਜਿੱਦਾਂ ਕਿ ਆਪਣੀ ਡੈਮੋਗ੍ਰਾਫੀ ਚੇਂਜ ਹੁੰਦੀ ਜਾ ਰਹੀ ਹੈ ਉਹਨੂੰ।
ਯਾ ਡੈਮੋਗ੍ਰਾਫੀ ਚੇਂਜ ਹੋ ਰਹੀ ਹੈ ਅਤੇ ਉਹਨਾਂ ਨੂੰ ਖੇਤੀਬਾੜੀ ਦੇ ਨਾਲ ਸਹਾਇਕ ਧੰਦਿਆਂ ਦੇ ਨਾਲ ਜੋੜ ਕੇ ਤਾਂ
ਬਿਲਕੁਲ ਜੀ ਬਿਲਕੁਲ, ਸਹਾਇਕ ਧੰਦਿਆਂ ਨਾਲ ਜੋੜ ਕੇ। ਤੇ Birdevinder ਜੀ, ਤੁਸੀਂ ਆਪਣੇ ਆਪ ਨੂੰ ਕਿਤੇ ਨਾ ਕਿਤੇ ਖੁਸ਼ਨਸੀਬ ਤਾਂ ਮੰਨ ਰਹੇ ਹੋ, ਇੰਨੀ ਘੱਟ ਉਮਰ ਦੇ ਵਿੱਚ ਇੰਨਾ ਐਕਸਪੋਜ਼ਰ ਮਿਲ ਰਿਹਾ ਹੈ ਤੇ ਤੁਸੀਂ ਕੰਮ ਕਰ ਰਹੇ ਆ। ਕੋਈ ਪਹਿ- ਪਹਿਲੇ ਸਮੇਂ 'ਚ ਆਪਾਂ ਦੇਖਦੇ ਹੁੰਦੇ ਸੀ ਵੀ ਉਹ ਹੈਲੀਕਾਪਟਰ ਪਰਚੇ ਸੁੱਟ ਕੇ ਲੰਘ ਜਾਂਦਾ ਤਾਂ ਪਤਾ ਵੀ ਨਹੀਂ ਲੱਗਦਾ ਵੀ ਆਮ ਪਿੰਡਾਂ ਦੇ ਬੰਦੇ ਕਿੱਦਾਂ ਜਾਣਗੇ ਉੱਥੇ, ਲੀਡਰ ਨੂੰ ਮਿਲਣਾ ਬਹੁਤ ਔਖਾ ਹੋ ਜਾਂਦਾ ਸੀ।
ਜੀ ਜੀ ਜੀ।
ਸੋ ਅੱਜ ਜੇ ਤੁਸੀਂ ਆਪਣੇ ਆਪ ਨੂੰ ਇੰਨਾ ਖੁਸ਼ਨਸੀਬ ਮੰਨਦੇ ਆ ਤਾਂ ਅੱਗੇ ਵਾਲੇ ਯੂਥ ਨੂੰ ਤੁਸੀਂ ਇਹ ਲੈਗੇਸੀ ਕਿਵੇਂ ਟ੍ਰਾਂਸਫਰ ਕਰ ਸਕਦੇ ਹੋ?
ਦੇਖੋ, ਮੈਂ ਤਾਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਰਾਜਨੀਤੀ ਦੇ ਵਿੱਚ ਇੰਨੀ ਵੱਡੀ ਤਬਦੀਲੀ ਲੈ ਕੇ ਆਂਦੀ ਵੀ ਲੀਡਰਾਂ ਦੀ ਜਿਹੜੀ ਅਸੈਸੀਬਿਲਟੀ ਕਦੇ ਇੰਨੀ ਸੌਖੀ ਨਹੀਂ ਸੀ ਹੁੰਦੀ, ਵੀ ਲੀਡਰਾਂ ਨੂੰ ਡੋਰ ਟੂ ਡੋਰ ਪ੍ਰਚਾਰ ਕਰਨ ਤੇ ਲਾਤਾ, ਚਾਹੇ ਉਹ ਆਪਣੇ ਮੁੱਖ ਮੰਤਰੀ ਚਿਹਰਾ ਹੋਣ, ਚਾਹੇ ਕੋਈ ਐਮ ਐਲ ਏ ਹੋਵੇ, ਚਾਹੇ ਐਮਪੀ, ਡੋਰ ਟੂ ਡੋਰ ਹਰ ਇੱਕ ਲੋਕਾਂ ਦੇ ਜਿਹੜੇ ਦੁੱਖ ਸੁੱਖ ਦੇ ਜਿਹੜੇ ਭਾਗੀ ਬਣਾਤਾ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਸੋ ਲੋਕਾਂ ਨੂੰ ਤਕੜੇ ਕੀਤਾ ਸੀ ਐਮ ਸਾਹਿਬ ਨੇ ਤੇ ਉਹਨਾਂ ਦੇ ਜਿਹੜੇ ਰਾਈਟ ਸੀਗੇ, ਜੋ ਉਹਨਾਂ ਦੀਆਂ ਡਿਊਟੀਆਂ, ਉਹਨਾਂ ਬਾਰੇ ਪਾਰਟੀ ਨੇ ਅਵੇਅਰ ਕੀਤਾ। ਸੋ ਬਹੁਤ ਵੱਡੀ ਤਬਦੀਲੀ ਜਿਹੜੀ ਪੰਜਾਬ ਦੇ ਵਿੱਚ ਆ ਰਹੀ ਹੈ। ਸੋ ਨਵੀਂ ਲੀਡਰਸ਼ਿਪ ਉੱਠ ਕੇ ਆ ਰਹੀ ਹੈ, ਨਵਾਂ ਯੂਥ ਅੱਗੇ ਆ ਰਿਹਾ।
ਬਿਲਕੁਲ ਜੀ।
ਸੋ ਪੰਜਾਬ ਨੂੰ ਆਪਾਂ ਸਾਰੇ ਰਲ ਮਿਲ ਕੇ ਰੰਗਲਾ ਪੰਜਾਬ ਤਾਂ ਹੀ ਬਣਾ ਸਕਦੇ ਹਾਂ ਜੇ ਆਪਾਂ ਆਪਣਾ ਬਣਦਾ ਜਿਹੜਾ ਕੰਟਰੀਬਿਊਸ਼ਨ ਪਾਵਾਂਗੇ।
ਤੁਸੀਂ ਆਪਣੇ ਕਾਊਂਟਰ ਪਾਰਟ ਨੂੰ ਕਿੱਦਾਂ ਦੇਖਦੇ, ਜਿੱਦਾਂ ਦੂਜਾ ਭਰਾ ਹੈ ਗੁਰਵਿੰਦਰ, ਆਪਣਾ ਹੀ ਭਰਾ ਹੈ, ਉਹ ਵੀ ਸਾਡੇ ਪਿੰਡ ਤੋਂ ਹੈ, ਤੁਸੀਂ ਕਿੱਦਾਂ ਮੁਕਾਬਲਾ ਦੇਖਦੇ ਹੋ ਵੀ ਟਫ ਮੁਕਾਬਲਾ ਇਸ ਵੇਲੇ?
ਜੀ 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 ਦੇਖੋ, ਮੁਕਾਬਲਾ ਜਿਹੜਾ ਹਮੇਸ਼ਾ ਹੁੰਦਾ ਨਾ, ਉਹ ਲੋਕਾਂ ਦੇ ਹੱਕਾਂ ਦੀ ਲੜਾਈ ਹੁੰਦੀ ਹੈ, ਪਿੰਡਾਂ ਦੇ ਵਿਕਾਸ ਦੀ ਲੜਾਈ ਹੁੰਦੀ ਹੈ। ਆਪਾਂ ਕਿਸੇ ਆਪਣਾ ਕਦੇ ਉਸ ਆਪਾਂ ਵਿਰੋਧੀ ਕੈਂਡੀਡੇਟ ਆਪਾਂ ਕਹਿ ਸਕਦੇ ਆਪਣਾ ਕਿਹੜੇ ਕੋਈ ਲੜਾਈ ਝਗੜਾ।
ਬਿਲਕੁਲ ਜੀ, ਬਿਲਕੁਲ।
ਸੋ ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਉਹ ਹਲਕੇ ਦੇ ਵਿਕਾਸ ਦੀ।
ਬਿਲਕੁਲ ਜੀ, ਬਿਲਕੁਲ।
ਸੋ ਲੋਕਾਂ ਨੇ ਚੁਣਨਾ ਵੀ ਕਿਹੜਾ ਬੰਦਾ ਇਸ ਟਾਈਮ ਤੁਹਾਡਾ ਵਿਕਾਸ ਕਰਾ ਸਕਦਾ। ਉਹ ਲੋਕ ਸੋਚਣਗੇ, ਉਹ ਲੋਕਾਂ ਦਾ ਫੈਸਲਾ, ਜੋ ਪਰਮਾਤਮਾ ਦਾ ਫੈਸਲਾ ਹੋਏਗਾ, ਸਾਹਿਬ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ, ਉਹ ਪਰਮਾਤਮਾ ਨੂੰ ਪਤਾ।
ਬਿਲਕੁਲ ਜੀ, ਬਿਲਕੁਲ। ਬਿਲਕੁਲ।
ਅਸੀਂ ਆਪਣੀ ਜਿਹੜੀ ਮਿਹਨਤ ਜਾਰੀ ਰੱਖਾਂਗੇ ਤੇ ਇਸੇ ਤਰ੍ਹਾਂ ਹਲਕੇ ਦੇ ਵਿਕਾਸ ਲਈ ਜਿਹੜਾ ਕੰਮ ਕਰਦੇ ਰਹਾਂਗੇ।
ਤੇ ਹੁਣ ਤਿਆਰੀ ਕਿੱਦਾਂ ਚੱਲ ਰਹੀ ਹੈ ਤੁਹਾਡੀ?
ਤਿਆਰੀ ਅੱਜ ਮੈਂ ਤਿੰਨ ਤਰੀਕ ਹੈ, ਨੋਮੀਨੇਸ਼ਨ ਫਾਈਲ ਕਰਕੇ ਆਇਆ ਤੇ ਕੱਲ੍ਹ ਤੋਂ ਜਿਹੜਾ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਤੇ ਜਿਹੜੀਆਂ ਮੀਟਿੰਗਸ ਆ, ਉਹਦੇ ਥਰੂ ਆਪਾਂ ਕੰਮ ਜਾਰੀ ਰੱਖਾਂਗੇ।
ਠੀਕ ਹੈ ਜੀ। ਤੇ ਇੱਕ ਛੋਟਾ ਜਿਹਾ ਇਨਸਾਈਟ ਹੋਰ ਦੇ ਦਿਓ ਇਹ ਤੋਂ ਹਟ ਕੇ ਥੋੜਾ ਜਿਹਾ, ਜੋ ਇਹ ਚੱਲ ਰਿਹਾ, ਚਲੋ ਰਿਜ਼ਲਟ ਆ ਜਾਏਗਾ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਇਦਾਂ ਦੇ ਕੁਝ ਤੁਹਾਡੇ ਵੱਲੋਂ ਕਾਰਜ ਜਿਹੜੇ ਕਰਵਾਏ ਜਾਣੇ ਆ ਅੱਗੇ ਹੋ ਕੇ ਸਰਕਾਰ ਦੇ ਨਾਲ, ਉਹ ਕਿਹੜੇ ਹੋ ਸਕਦੇ ਆ?
ਦੇਖੋ, ਮੇਰਾ ਫੋਕਸ ਤਾਂ ਜਿਹੜਾ ਹੁਣ ਚੱਲ ਰਿਹਾ ਵੀ ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਹੈ ਪੇਂਡੂ ਸੜਕਾਂ ਜਿੰਨੀਆਂ ਵੀ ਉਹਨਾਂ ਦੀ ਰੋਡ ਵਾਈਡਨਿੰਗ ਕਰਾਈ ਜਾਏ, ਕਿਉਂਕਿ ਦਸ ਫੁੱਟ ਦੀ ਜਿਹੜੀ ਸੜਕ ਹੁੰਦੀ ਹੈ ਉਹਦੇ ਜਦੋਂ ਸਵੇਰੇ ਮਾਰਨਿੰਗ ਸਕੂਲ ਬੱਸਾਂ ਦੀ ਕ੍ਰੋਸਿੰਗ ਹੋ ਗਈ ਜਾਂ ਹਾਰਵੈਸਟਿੰਗ ਸੀਜ਼ਨ ਕਟਾਈ ਦੇ ਸਮੇਂ ਮਸ਼ੀਨਾਂ ਕੰਬਾਈਨਾਂ ਲੰਘਦੀਆਂ ਤਾਂ ਕ੍ਰੋਸਿੰਗ ਬੜੀ ਔਖੀ ਹੈ। ਰੋਡ ਇਨਫਰਾਸਟਰਕਚਰ ਪ੍ਰਾਇਓਰਟੀ, ਫਿਰ ਹੈਲਥ ਦੇ ਉੱਤੇ ਅਤੇ ਐਜੂਕੇਸ਼ਨ, ਜਿੱਥੇ ਸਰਕਾਰ ਆਲਰੇਡੀ ਕੰਮ ਕਰ ਰਹੀ।
ਹੂੰ
ਪਿੰਡਾਂ ਦੀ ਦੇ ਵਿੱਚ ਜਿਹੜਾ ਹੈਲਥ ਸਿਸਟਮ ਹੈ ਉਹਦੇ ਵਿੱਚ ਆਪਾਂ ਹੋਰ ਕੀ ਆਪਣਾ ਯੋਗਦਾਨ ਪਾ ਸਕਦੇ ਹਾਂ।
ਬਿਲਕੁਲ।
ਐਜੂਕੇਸ਼ਨ ਲਈ ਸਰਕਾਰ ਨੇ ਪਹਿਲਾਂ ਹੀ ਬਹੁਤ ਵੱਡਾ ਹੰਭਲਾ ਮਾਰਿਆ, ਉਹਨੂੰ ਆਪਾਂ ਹੋਰ ਕਿਵੇਂ ਵਧੀਆ ਤਰੀਕੇ ਨਾਲ ਬਣਾ ਸਕਦੇ ਹਾਂ।
ਹੂੰ ਹੂੰ
ਸੋ ਮੇਰਾ ਮੇਨ ਏਮ ਇਹੀ ਹੈ।
ਸੋ ਆਪਾਂ ਗੱਲ ਕਰ ਰਹੇ ਸੀ ਬੀਰਦਵਿੰਦਰ ਜੀ ਬੱਲਾ ਨਾਲ। ਦੇਖੋ, ਅੱਜ ਦੇ ਸਮੇਂ ਸਭ ਤੋਂ ਬੜੀ ਲੋੜ ਹੁੰਦੀ ਹੈ ਵਿਜ਼ਨਰੀ ਹੋਣਾ, ਵਿਜ਼ਨ ਹੋਣਾ, ਕਿਉਂਕਿ ਇੰਨਾ ਯੰਗ ਹੋਣ ਦੇ ਬਾਵਜੂਦ ਇਹਨਾਂ ਦੀ ਜਿਹੜੀ ਸੋਚ ਅੱਜ ਦੇ ਟਾਈਮ ਦੇ ਵਿੱਚ, ਇਹ ਬਾਹਰ ਵੀ ਪੜ੍ਹ ਕੇ ਆਏ ਆ, ਵਧੀਆ ਜੌਬ ਵੀ ਕੀਤੀ ਹੈ, ਬਹੁਤ ਸਾਰੇ ਸਟੂਡੈਂਟ ਵੀ ਪੜ੍ਹਾਏ ਆ। ਅੱਜ ਇਹਨਾਂ ਕੋਲ ਇੱਕ ਵਿਜ਼ਨ ਹੈ, ਵਿਜ਼ਨ ਨੂੰ ਲੈ ਕੇ ਅੱਗੇ ਚੱਲ ਰਹੇ ਆ। ਮੈਂ ਹਮੇਸ਼ਾ ਕਹਿੰਦਾ ਨਾ, ਵਿਜ਼ਨ ਹੋਣਾ ਚਾਹੀਦਾ। ਸੋ ਬੜੇ ਬੜੇ ਲੀਡਰ ਤੁਸੀਂ ਦੇਖ ਲਓ, ਕਿੰਨੇ ਹੀ ਦੁਨੀਆ ਦੇ ਲੀਡਰ ਹੈ ਜਿਹੜੇ ਕਿ ਪਹਿਲਾਂ ਜਿਨ੍ਹਾਂ ਨੇ ਦੁਨੀਆ ਨੂੰ ਬਦਲਿਆ, ਉਹ ਕਿਸੇ ਵੇਲੇ ਅਧਿਆਪਨ ਤੇ ਅਧਿਆਪਕਾਂ ਨਾਲ ਜੁੜੇ ਹੋਏ ਸੀ। ਸੋ ਇੱਕ ਆਉਣ ਵਾਲੇ ਸਮੇਂ ਦਾ ਇੱਕ ਵਧੀਆ ਲੀਡਰ ਵੀਰਦਵਿੰਦਰ ਦੇ ਵਿੱਚ ਅਸੀਂ ਦੇਖ ਰਹੇ ਹਾਂ। ਬਾਕੀ ਤਾਂ ਇਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਵੀ ਬਾਕੀ ਤਾਂ ਮਾਲਕ ਦੇ ਹੱਥ ਹੈ।
ਸੋ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ ਜੀ ਤੇ ਸਾਰਿਆਂ ਨੂੰ ਸ਼ੁਭਕਾਮਨਾਵਾਂ। ਤੇ ਅੱਜ ਬੀਰਦਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ ਦਿੱਤਾ ਤੇ ਗੱਲ ਕੀਤੀ।
ਬਹੁਤ ਬਹੁਤ ਧੰਨਵਾਦ।
ਸੋ ਇੱਕ ਬਹੁਤ ਹੀ ਡਿਟੇਲਡ ਇੰਟਰਵਿਊ ਆਪਾਂ ਇਲੈਕਸ਼ਨ ਤੋਂ ਬਾਅਦ ਕਰਾਂਗੇ। ਇਹਨਾਂ ਬਾਰੇ ਜਾਣਨ ਦੀ ਬਹੁਤ ਸਾਰੀ ਉਤਸੁਕਤਾ ਹੈ, ਬਹੁਤ ਏਰੀਆ ਦੇ ਵਿੱਚ ਉਤਸੁਕਤਾ ਹੈ। ਮੇਰੇ ਕੋਲ ਬਹੁਤ ਸਾਰੇ ਸਵਾਲ ਹੈ, ਪਰ ਉਹ ਆਪਾਂ ਬਾਅਦ ਚੋਂ ਕਰਾਂਗੇ।
ਜ਼ਰੂਰ ਜ਼ਰੂਰ।
ਅੱਜ ਤੁਹਾਡਾ ਸਮਾਂ ਬਹੁਤ ਕੀਮਤੀ ਹੈ ਤੇ ਬਿਜ਼ੀ ਆ ਤੁਸੀਂ, ਤੇ ਸਾਡੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, thank you.